ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਬਹੁਤ ਹੀ ਜ਼ਿਆਦਾ ਟੇਸਟੀ ਸੂਜੀ ਦਾ ਉਪਮਾ। ਬ੍ਰੇਕਫਾਸਟ ਦੇ ਵਿੱਚ ਆਮ ਤੌਰ ਤੇ ਲੋਕੀ ਇਸ ਨੂੰ ਲੈਂਦੇ ਨੇ ਤੇ ਇਹ ਬਹੁਤ ਹੀ ਹੈਲਦੀ ਹੁੰਦਾ ਹੈ। ਤੇ ਸੂਜੀ ਦਾ ਬਹੁਤ ਟੇਸਟੀ ਉਪਮਾ ਬਣਾਉਣ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਉਪਮਾ ਬਣਾਉਣ ਵਾਸਤੇ ਇੱਥੇ ਮੈਂ ਅੱਧੀ ਕਟੋਰੀ ਸੂਜੀ ਲੈ ਲਿੱਤੀ ਏ ਤੇ ਅੱਧੀ ਕਟੋਰੀ ਸੂਜੀ ਨੂੰ ਆਪਾਂ ਬਿਲਕੁਲ ਲੋ ਫਲੇਮ ਦੇ ਉੱਪਰ 3 ਤੋਂ 4 ਮਿੰਟ ਤੱਕ ਭੁੰਨ ਲੈਣਾ ਹੈ। ਸੂਜੀ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਕਰਨਾ। ਜੇ ਆਪਾਂ ਫਲੇਮ ਨੂੰ ਮੀਡੀਅਮ ਜਾਂ ਹਾਈ ਕਰ ਦਿੱਤਾ ਤਾਂ ਸੂਜੀ ਜਿਹੜੀ ਹੈਗੀ ਹੈ ਬਰਾਊਨ ਹੋਣੀ ਸ਼ੁਰੂ ਹੋ ਜਾਣੀ ਹੈ। ਇਸ ਲਈ ਆਪਾਂ ਲੋ ਫਲੇਮ ਦੇ ਉੱਪਰ ਹੀ ਇਸ ਨੂੰ ਭੁੰਨਾਂਗੇ। ਤੇ 3-4 ਮਿੰਟ ਹੋ ਗਏ ਨੇ, ਸੂਜੀ ਨੂੰ ਹੁਣ ਮੈਂ ਇੱਕ ਪਲੇਟ ਦੇ ਵਿੱਚ ਨਿਕਾਲ ਦਿੱਤਾ ਹੈ ਤਾਂ ਜੋ ਇਹ ਠੰਡੀ ਹੋ ਜੇ। ਤੇ ਹੁਣ ਇੱਕ ਸਾਈਡ ਤੇ ਕੜਾਈ ਦੇ ਵਿੱਚ ਇੱਕ ਵੱਡਾ ਚਮਚ ਮੈਂ ਰਿਫਾਈਨਡ ਤੇਲ ਪਾ ਲਿਆ। ਤੁਸੀਂ ਚਾਹੋ ਤਾਂ ਦੇਸੀ ਘਿਓ ਦੇ ਵਿੱਚ ਵੀ ਉਪਮਾ ਬਣਾ ਸਕਦੇ ਹੋ। ਤੇ ਇਹ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਹੁਣ ਸਭ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਪਾਵਾਂਗੀ ਕੱਚੀਆਂ ਮੂੰਗਫਲੀ ਦੀਆਂ ਗਿਰੀਆਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਪਾਵਾਂਗੀ ਥੋੜੇ ਜਿਹੇ ਕਾਜੂ। ਦੋਨਾਂ ਨੂੰ ਰੋਸਟ ਹੋਣ ਤੱਕ ਆਪਾਂ ਲੋ ਮੀਡੀਅਮ ਫਲੇਮ ਦੇ ਉੱਪਰ ਭੁੰਨ ਲੈਣਾ। ਲਗਾਤਾਰ ਇਹਨਾਂ ਨੂੰ ਹਿਲਾਉਂਦੇ ਹੋਏ ਭੁੰਨਣਾ ਕਿਉਂਕਿ ਇਹ ਬਹੁਤ ਹੀ ਜਲਦੀ ਰੋਸਟ ਹੋ ਜਾਂਦੇ ਨੇ। ਤੇ ਤੁਸੀਂ ਦੇਖੋ, ਮੈਂ ਇਸ ਤਰ੍ਹਾਂ ਲਗਾਤਾਰ ਇਹਨਾਂ ਨੂੰ ਹਿਲਾਉਂਦੇ ਹੋਏ ਰੋਸਟ ਕਰ ਰਹੀ ਹਾਂ ਤੇ ਜਿਹੜੀਆਂ ਦੋਨੋਂ ਚੀਜ਼ਾਂ ਹੈਗੀਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰੋਸਟ ਹੋ ਚੁੱਕੀਆਂ ਹੋਈਆਂ ਨੇ। ਤੇ ਹੁਣ ਮੂੰਗਫਲੀ ਦੀਆਂ ਗਿਰੀਆਂ ਅਤੇ ਕਾਜੂ ਨੂੰ ਆਪਾਂ ਨਿਕਾਲ ਲਵਾਂਗੇ ਕਿਉਂਕਿ ਇਸ ਦੇ ਉੱਪਰ ਲਾਈਟ ਬਰਾਊਨ ਕਲਰ ਆ ਗਿਆ। ਇਸ ਤੋਂ ਜ਼ਿਆਦਾ ਇਹਨਾਂ ਨੂੰ ਰੋਸਟ ਨਹੀਂ ਕਰਨਾ। ਤੇ ਦੋਵੇਂ ਚੀਜ਼ਾਂ ਮੈਂ ਨਿਕਾਲ ਲਿੱਤੀਆਂ ਨੇ। ਤੇ ਇੱਕ ਚਮਚ ਹੋਰ ਤੇਲ ਦਾ ਮੈਂ ਇੱਥੇ ਪਾ ਲਿੱਤਾ ਹੈ, ਇੱਕ ਵੱਡਾ ਚਮਚ ਪਾਇਆ। ਤੇ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਇਸ ਦੇ ਵਿੱਚ ਮੈਂ ਇੱਕ ਚਮਚ ਰਾਈ ਤੇ ਥੋੜੇ ਜਿਹੇ ਕੜੀ ਪੱਤੇ ਪਾਏ ਨੇ। ਕੜੀ ਪੱਤੇ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਜਿਵੇਂ ਹੀ ਇਹ ਅੱਧੇ ਕੁ ਮਿੰਟ ਬਾਅਦ ਤੜਕ ਜਾਣਗੇ ਤੇ ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਚਨੇ ਦੀ ਦਾਲ। ਤੁਸੀਂ ਚਾਹੋ ਤਾਂ ਚਨੇ ਦੀ ਦਾਲ ਦੇ ਨਾਲ ਇੱਥੇ ਇੱਕ ਚਮਚ ਧੋਤੇ ਮਾਂਹ ਦੀ ਦਾਲ ਵੀ ਪਾ ਸਕਦੇ ਹੋ, ਪਰ ਮੈਂ ਅੱਜ ਇੱਥੇ ਸਿਰਫ ਇੱਕੋ ਹੀ ਦਾਲ ਦਾ ਇਸਤੇਮਾਲ ਕੀਤਾ ਹੈ। ਤੇ 1 ਮਿੰਟ ਤੱਕ ਆਪਾਂ ਇਸ ਨੂੰ ਵੀ ਲੋ ਫਲੇਮ ਦੇ ਉੱਪਰ ਰੋਸਟ ਕਰ ਲੈਣਾ ਹੈ। ਤੇ 1 ਮਿੰਟ ਹੋ ਗਿਆ ਹੋਇਆ ਹੈ। ਤੇ ਇੱਕ ਸਾਈਡ ਤੇ ਮੈਂ ਇੱਥੇ ਹੁਣ ਪਿਆਜ਼, ਫਲੀਆਂ, ਗਾਜਰ ਤੇ ਦੋ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਪਿਆਜ਼ ਤੇ ਹਰੀਆਂ ਮਿਰਚਾਂ ਆਪਾਂ ਇਸ ਦੇ ਵਿੱਚ ਪਾਵਾਂਗੇ ਤੇ ਸਿਰਫ 1 ਮਿੰਟ ਤੱਕ ਇਸ ਨੂੰ ਭੁੰਨਣਾ ਹੈ। ਆਪਾਂ ਪਿਆਜ਼ ਦਾ ਕਰੰਚ ਨਹੀਂ ਖਤਮ ਕਰਨਾ, ਨਾ ਹੀ ਆਪਾਂ ਇਸ ਦਾ ਕਲਰ ਖਤਮ ਕਰਨਾ। ਜੇ ਆਪਾਂ ਇਸ ਨੂੰ ਜ਼ਿਆਦਾ ਭੁੰਨ ਦਿੱਤਾ, ਇਹ ਬਰਾਊਨ ਤਾਂ ਹੋ ਜਾਏਗਾ, ਨਾਲ ਹੀ ਇਹ ਚੰਗੀ ਤਰ੍ਹਾਂ ਗਲ ਜਾਏਗਾ, ਜਦ ਕਿ ਆਪਾਂ ਇਸ ਨੂੰ ਕਰੰਚੀ ਹੀ ਰੱਖਣਾ ਹੈ। 1 ਮਿੰਟ ਹੋ ਗਿਆ ਹੋਇਆ ਤੇ ਹੁਣ ਇਸ ਦੇ ਵਿੱਚ ਮੈਂ ਫਲੀਆਂ ਤੇ ਗਾਜਰ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਇੱਥੇ ਫਰੋਜ਼ਨ ਮਟਰ ਵੀ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਗ੍ਰੇਟ ਕੀਤਾ ਹੋਇਆ ਅੱਧਾ ਚਮਚ ਅਦਰਕ ਵੀ ਪਾ ਰਹੀ ਹਾਂ। ਅਦਰਕ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ 1 ਮਿੰਟ ਤੱਕ ਭੁੰਨ ਲਵਾਂਗੇ।
ਤੇ ਇਹਨਾਂ ਨੂੰ ਭੁੰਨਦੇ ਹੋਏ ਮੈਨੂੰ ਇੱਥੇ ਤਕਰੀਬਨ 1 ਮਿੰਟ ਹੋ ਗਿਆ ਹੋਇਆ ਹੈ। ਤੇ ਜਿਹੜੀ ਸੂਜੀ ਆਪਾਂ ਠੰਡੀ ਕਰਕੇ ਰੱਖੀ ਹੋਈ ਹੈ, ਉਹ ਵੀ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਤੇ ਦੇਖੋ, ਸੂਜੀ ਮੈਂ ਪਾ ਦਿੱਤੀ ਇੱਥੇ ਇਸ ਦੇ ਵਿੱਚ। ਤੇ ਹੁਣ ਸਵਾਦ ਅਨੁਸਾਰ ਆਪਾਂ ਇਸ ਦੇ ਵਿੱਚ ਨਮਕ ਪਾ ਲੈਣਾ। ਤੇ ਮੈਂ ਇੱਥੇ ਅੱਧਾ ਚਮਚ ਨਮਕ ਦਾ ਪਾ ਰਹੀ ਹਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ 2 ਤੋਂ 3 ਮਿੰਟ ਲਈ ਲੋ ਮੀਡੀਅਮ ਫਲੇਮ ਦੇ ਉੱਪਰ ਭੁੰਨਾਂਗੇ। ਤੇ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨਦੇ ਹੋਏ ਤਕਰੀਬਨ ਇੱਥੇ 2-3 ਮਿੰਟ ਜਿਹੜੇ ਹੈਗੇ ਨੇ ਹੋ ਚੁੱਕੇ ਹੋਏ ਨੇ। ਤੇ ਸਾਰੀਆਂ ਚੀਜ਼ਾਂ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨੀਆਂ ਜਾ ਚੁੱਕੀਆਂ ਨੇ। ਤੇ ਹੁਣ ਆਪਾਂ ਇੱਥੇ 1.5 ਕਟੋਰੀ ਪਾਣੀ ਦੀ ਲਵਾਂਗੇ। ਅੱਧੀ ਕਟੋਰੀ ਸੂਜੀ ਵਾਸਤੇ ਇੱਥੇ ਮੈਂ 1.5 ਕਟੋਰੀ ਪਾਣੀ ਦਾ ਇਸਤੇਮਾਲ ਕਰ ਰਹੀ ਹਾਂ। ਤੇ ਦੇਖੋ ਤੁਸੀਂ, ਇੱਥੇ ਮੈਂ 1.5 ਕਟੋਰੀ ਜਿਹੜੀ ਹੈਗੀ ਪਾਣੀ ਦੀ ਪਾ ਦਿੱਤੀ ਏ। ਪਾਣੀ ਤੁਸੀਂ ਗਰਮ ਜਾਂ ਨਾਰਮਲ ਟੈਂਪਰੇਚਰ ਦਾ ਵੀ ਪਾ ਸਕਦੇ ਹੋ, ਮੈਂ ਨਾਰਮਲ ਹੀ ਪਾਇਆ। ਨਾਲ ਹੀ ਇੱਥੇ ਅੱਧਾ ਚਮਚ ਮੈਂ ਨਿੰਬੂ ਦਾ ਰਸ ਵੀ ਪਾ ਲਿੱਤਾ ਹੈ। ਇਹਦੇ ਨਾਲ ਜਿਹੜਾ ਉਪਮਾ ਹੈਗਾ ਬਹੁਤ ਵਧੀਆ ਬਣਦਾ ਹੈ। ਤੇ ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਆਪਾਂ ਇਸ ਨੂੰ ਹਿਲਾਈ ਜਾਣਾ, ਤਾਂ ਜੋ ਜਿਹੜੀ ਸੂਜੀ ਹੈਗੀ ਇਹ ਪਾਣੀ ਨੂੰ ਚੰਗੀ ਤਰ੍ਹਾਂ ਐਬਜ਼ੌਰਬ ਕਰ ਲੇ। ਤੇ ਦੇਖੋ, ਇੱਥੇ ਬਹੁਤ ਹੀ ਘੱਟ ਟਾਈਮ ਲੱਗਾ ਹੈ, ਜਿਹੜਾ ਪਾਣੀ ਹੈਗਾ ਅੱਧਾ ਸੁੱਕ ਚੁੱਕਾ ਹੋਇਆ। ਜਦੋਂ ਪਾਣੀ ਅੱਧਾ ਸੁੱਕ ਜਾਏਗਾ ਤਾਂ ਇਸੇ ਸਟੇਜ ਦੇ ਉੱਪਰ ਜਿਹੜੇ ਆਪਾਂ ਮੂੰਗਫਲੀ ਦੀਆਂ ਗਿਰੀਆਂ ਤੇ ਕਾਜੂ ਰੋਸਟ ਕਰਕੇ ਰੱਖੇ ਹੋਏ ਨੇ, ਉਹ ਪਾ ਦੇਵਾਂਗੇ। ਤੇ ਮੈਂ ਇੱਥੇ ਦੋਨੋਂ ਚੀਜ਼ਾਂ ਦੇਖੋ ਪਾ ਦਿੱਤੀਆਂ ਨੇ। ਤੇ ਇਸ ਨੂੰ ਫਿਰ ਤੋਂ ਆਪਾਂ ਦੁਬਾਰਾ ਤੋਂ ਚੰਗੀ ਤਰ੍ਹਾਂ ਹਿਲਾਵਾਂਗੇ ਜਦੋਂ ਤੱਕ ਕਿ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਤੇ ਤੁਸੀਂ ਦੇਖੋ, ਥੋੜਾ ਹੀ ਟਾਈਮ ਲੱਗਿਆ, ਜਿਹੜਾ ਪਾਣੀ ਹੈਗਾ ਚੰਗੀ ਤਰ੍ਹਾਂ ਸੁੱਕ ਗਿਆ, ਸੂਜੀ ਜਿਹੜੀ ਹੈਗੀ ਏ ਕਾਫੀ ਜ਼ਿਆਦਾ ਫੁੱਲ ਚੁੱਕੀ ਹੋਈ ਏ। ਤੇ ਦੇਖੋ, ਅੱਧਾ ਕਟੋਰੀ ਸੂਜੀ ਤੋਂ ਕਿੰਨਾ ਜ਼ਿਆਦਾ ਜਿਹੜਾ ਉਪਮਾ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੋਇਆ। ਤੇ ਦੇਖੋ ਤੁਸੀਂ, ਪਾਣੀ ਚੰਗੀ ਤਰ੍ਹਾਂ ਸੁੱਕ ਚੁੱਕਾ ਹੋਇਆ, ਬਿਲਕੁਲ ਵੀ ਪਾਣੀ ਜਿਹੜਾ ਹੈਗਾ ਉਪਮੇ ਦੇ ਵਿੱਚ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਟੇਸਟੀ ਉਪਮਾ ਬਣ ਕੇ ਤਿਆਰ ਹੋ ਚੁੱਕਾ ਹੋਇਆ। ਤੇ ਹੁਣ ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ, ਕਿਉਂਕਿ ਪਾਣੀ ਸਾਰਾ ਹੀ ਸੂਜੀ ਨੇ ਐਬਜ਼ੌਰਬ ਕਰ ਲਿਆ ਹੋਇਆ ਹੈ। ਤੇ ਇਸ ਨੂੰ ਬੰਦ ਕਰਨ ਤੋਂ ਬਾਅਦ ਆਪਾਂ ਇਸ ਨੂੰ ਪਲੇਟ ਨਾਲ ਢੱਕ ਦਵਾਂਗੇ ਜਾਂ ਕਿਸੇ ਢੱਕਣ ਨਾਲ ਢੱਕ ਕੇ 2-3 ਮਿੰਟ ਆਪਾਂ ਪਿਆ ਰਹਿਣ ਦੇਵਾਂਗੇ। ਤੇ ਮੈਂ ਇੱਥੇ ਇਸ ਨੂੰ ਪਲੇਟ ਦੇ ਨਾਲ ਢੱਕ ਦਿੱਤਾ ਤੇ 2-3 ਮਿੰਟ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਤੇ ਮੈਨੂੰ ਤਕਰੀਬਨ ਇੱਥੇ 2-3 ਮਿੰਟ ਹੋ ਗਏ ਹੋਏ ਨੇ। ਤੇ ਜਿਹੜਾ ਉਪਮਾ ਹੈਗਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਾ ਹੋਇਆ, ਬਹੁਤ ਹੀ ਜ਼ਿਆਦਾ ਟੇਸਟੀ ਉਪਮਾ ਬਣ ਚੁੱਕਾ ਹੋਇਆ। ਦੇਖੋ, ਕਿੰਨਾ ਹੀ ਜ਼ਿਆਦਾ ਵਧੀਆ ਜਿਹੜਾ ਉਪਮਾ ਹੈਗਾ ਬਣ ਗਿਆ ਹੋਇਆ ਤੇ ਇਹ ਉਪਮਾ ਹੁਣ ਸਰਵ ਹੋਣ ਦੇ ਲਈ ਰੈਡੀ ਹੈ।
ਤੇ ਇਸ ਨੂੰ ਸਰਵ ਕਰਨ ਦੇ ਵਾਸਤੇ ਮੈਂ ਸਭ ਤੋਂ ਪਹਿਲਾਂ ਇੱਕ ਕਟੋਰੀ ਨੂੰ ਚੰਗੀ ਤਰ੍ਹਾਂ ਘਿਓ ਦੇ ਨਾਲ ਗਰੀਸ ਕਰ ਲਿਆ ਹੋਇਆ ਹੈ ਤੇ ਦੋ ਕਾਜੂ ਵੀ ਇਸ ਤੇ ਰੱਖ ਦਿੱਤੇ ਹੋਏ ਨੇ। ਤੇ ਫਿਰ ਇਹਨਾਂ ਕਾਜੂਆਂ ਦੇ ਉੱਪਰ ਆਪਾਂ ਉਪਮਾ ਰੱਖਾਂਗੇ। ਤੇ ਦੇਖੋ, ਮੈਂ ਉਪਮਾ ਰੱਖ ਦਿੱਤਾ ਹੈ ਇਹਨਾਂ ਕਾਜੂਆਂ ਦੇ ਉੱਪਰ। ਕਾਜੂ ਆਪਾਂ ਇਸ ਲਈ ਰੱਖੇ ਨੇ, ਜਦੋਂ ਇਸ ਨੂੰ ਡੀਮੋਲਡ ਕਰੀਏ ਤਾਂ ਕਾਜੂ ਜਿਹੜੇ ਹੈਗੇ ਨੇ ਉਪਮੇ ਦੀ ਉੱਪਰਲੀ ਸਾਈਡ ਤੇ ਆਣ, ਜਿਹੜੇ ਕਿ ਸਰਵ ਕਰਨ ਦੇ ਵਿੱਚ ਵੀ ਹੋਰ ਜ਼ਿਆਦਾ ਵਧੀਆ ਲੱਗਣ। ਤੇ ਉਪਮਾ ਦੇਖੋ, ਇੱਥੇ ਮੈਂ ਕਟੋਰੀ ਦੇ ਵਿੱਚ ਪਾ ਲਿੱਤਾ ਹੈ ਤੇ ਚਮਚ ਦੇ ਨਾਲ ਇਸ ਨੂੰ ਹਲਕੇ ਹੱਥਾਂ ਨਾਲ ਆਪਾਂ ਪ੍ਰੈਸ ਕਰਾਂਗੇ। ਤੇ ਦੇਖੋ, ਇਸ ਨੂੰ ਮੈਂ ਚਮਚ ਦੇ ਨਾਲ ਇਸ ਤਰੀਕੇ ਦੇ ਨਾਲ ਹਲਕੇ ਹੱਥਾਂ ਨਾਲ ਸੈੱਟ ਕਰ ਲਿੱਤਾ ਹੋਇਆ। ਇਹ ਬਹੁਤ ਹੀ ਜ਼ਿਆਦਾ ਸੌਖੀ ਰੈਸਪੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਤੇ ਹੁਣ ਇਸ ਨੂੰ ਡੀਮੋਲਡ ਕਰਾਂਗੇ। ਬੜੀ ਹੀ ਆਸਾਨੀ ਦੇ ਨਾਲ ਜਿਹੜਾ ਹੈਗਾ ਇਹ ਡੀਮੋਲਡ ਹੋ ਜਾਂਦਾ ਹੈ। ਤੇ ਇਸ ਤਰੀਕੇ ਦੇ ਨਾਲ ਕਟੋਰੀ ਨੂੰ ਮੈਂ ਦੇਖੋ ਪਲੇਟ ਦੇ ਉੱਪਰ ਉਲਟਾ ਰੱਖ ਦਿੱਤਾ ਹੈ। ਤੇ ਹੁਣ ਆਪਾਂ ਕਟੋਰੀ ਨੂੰ ਉਠਾਵਾਂਗੇ ਤੇ ਦੇਖੋ, ਬਹੁਤ ਹੀ ਵਧੀਆ ਫਸਟ ਕਲਾਸ ਉਪਮਾ ਜਿਹੜਾ ਹੈਗਾ ਬਣ ਚੁੱਕਾ ਹੋਇਆ। ਜੇ ਇਸ ਤਰੀਕੇ ਦੇ ਨਾਲ ਉਪਮਾ ਸਰਵ ਕੀਤਾ ਜਾਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਤੁਸੀਂ ਇਸ ਨੂੰ ਬ੍ਰੇਕਫਾਸਟ ਦੇ ਵਿੱਚ ਵੀ ਲੈ ਸਕਦੇ ਹੋ ਜਾਂ ਸ਼ਾਮ ਦੀ ਚਾਹ ਦੇ ਵਿੱਚ ਵੀ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।